ਦੋ ਕਵਿਤਾ ਅਸੀਂ ਨਵੀਆਂ ਪੜ੍ਹਨੀਆਂ, ਬਾਕੀ ਇਤਿਹਾਸ ਪੜ੍ਹਨਾ ਹੈ। ਆਓ ਸਮੇਂ ਦੀ ਨਜ਼ਾਕਤ ਨੂੰ ਵੇਖਦੇ ਹਾਂ, ਜਲਦੀ ਜਲਦੀ ਆਪਾਂ। ਜ਼ਿੰਮੇਵਾਰੀ ਹੈ ਵਿਚਾਰਨਾ। ਵਿਚਾਰਨ ਸ਼ਬਦ ਇੱਕ ਓਪਨ ਹੈ, ਮੈਂ ਖੁੱਲ੍ਹਾ ਨਹੀਂ ਕਰਨਾ। ਮੈਂ ਜਿਹੜੀ ਕਵਿਤਾ ਪੜ੍ਹਨੀ, ਉਹ ਕਵਿਤਾ ਹੈ ਜੋ ਤੋ ਅਸੀਂ ਮੀਡੀਆ ਵਾਲੇ ਸੱਜਣ ਵੀ ਪਹੁੰਚ ਗਏ। ਆਹ ਕਵਿਤਾ ਬਿਲਕੁਲ ਨਵੇਂ ਰੰਗ ਦੀ ਹੈ। ਤੁਸੀਂ ਬੜੀਆਂ ਕਵਿਤਾਵਾਂ ਮੀਡੀਆ ਤੇ ਸੁਣਦੇ ਹੋ। ਮੈਂ ਇਹ ਇੱਕ ਹਕੀਕਤ ਕਹਿਣ ਲੱਗਾ ਗੁਰੂ ਦੀ ਹਜ਼ੂਰੀ ਵਿੱਚ, ਗੁਰੂ ਸਰੂਪ ਸੰਗਤ ਲੰਘੇ ਹੋਣਗੇ, ਅੱਖ ਖੁੱਲ੍ਹ ਗਈ, ਦਿਮਾਗ ਤੇ ਇਹੋ ਹੀ ਡਿਪਰੈਸ਼ਨ ਸੀ, ਬੋਝ। ਕਾਗਜ਼ ਲੈ ਕੇ ਦਾਸ ਨੇ ਰਾਤ ਦੇ ਵਕਤ ਇਹ ਕਵਿਤਾ ਲਿਖੀ ਹੈ ਤੇ ਮੈਂ ਦਾਅਵਾ ਕਰ ਸਕਦਾ ਵੀ ਤੁਹਾਨੂੰ ਵੀ ਰਾਤ ਸੁਪਨੇ ਵਿੱਚ ਹੜ੍ਹ ਹੀ ਨਜ਼ਰ ਆਉਂਦੇ ਹੋਣ, ਕਿਉਂਕਿ ਹੁਣ ਸੇਵਾ ਸਿਮਰਨ ਸਾਡਾ ਗੁਰੂਆਂ ਨੇ ਆਧਾਰ ਬਣਾਇਆ ਹੈ। ਤੇ ਅਰਦਾਸ ਅਸੀਂ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਰਸੈਂਟ ਇਸ ਦੇਸ਼ ਲਈ ਕੀਤੀ ਕੁਰਬਾਨੀ। ਉਹ ਸਾਨੂੰ ਜਦੋਂ ਆਜ਼ਾਦੀ ਦਿਨ ਆਉਂਦਾ ਹੈ ਤੇ ਉਹ ਸੀਨ ਸਾਰੇ ਚੇਤੇ ਆਉਂਦੇ ਨੇ ਤੇ ਆਪਣੀ ਧੀ ਦਾ ਕਿਵੇਂ ਕਤਲ ਕੀਤਾ ਇੱਜ਼ਤ ਬਚਾਉਣ ਲਈ, ਰੁੱਗ ਭਰ ਜਾਂਦਾ ਉਹ 47। ਅਸੀਂ ਬਾਅਦ ਵਿੱਚ ਆਏ ਹਾਂ। ਉਦੋਂ ਬਾਅਦ ਸਾਡੇ ਨਾਲ ਆ 1900 ਵਾਲੇ ਸਮੇਂ ਵਿੱਚ, ਪਰ ਅਸੀਂ ਗੁਰੂ ਭਰੋਸੇ ਨਾਲ ਇਸ ਸੰਘਰਸ਼ ਵਿੱਚ ਵੀ
ਮਨੁੱਖੀ ਵਸੋਂ ਸਾਰੀ ਤਿੰਨ ਨਿਆਰੀ।
ਉਹ ਪੰਜਾਬ ਦੇ ਜੰਮਿਆ ਨੁਹਾਰ ਹੈ ਪੰਜਾਬੀਆਂ ਦੀ, ਦੁਨੀਆ ਤੇ ਵੱਖਰੀ ਨੁਹਾਰ।
ਪਾਣੀ ਜੀ ਓ ਅੰਮ੍ਰਿਤ ਬਣ ਗਏ ਪਾਣੀ, ਪੰਜਾਬੀਆਂ ਦੀ ਵੱਖਰੀ ਕਹਾਣੀ। ਹੋ 75% ਸਿਰ ਦੇਸ਼ ਦੀ ਆਜ਼ਾਦੀ ਲਈ ਨੇ ਵਾਰੇ। 47 ਭੁੱਲੇ ਨਹੀਂ ਉਜਾੜੇ ਵਾਲੇ ਕਾਰੇ। ਭੁੱਲੇ।
ਫਤਿਹ ਬਾਬਾ। ਇਹ ਜਗ੍ਹਾ ਕਿਹੜੀ ਹੈ ਬਾਬਾ ਜੀ ਦਾ? ਕਿਹੜੇ ਬਾਬਾ ਜੀ ਮੇਲਾ ਚੱਲ ਰਿਹਾ? ਕਿੰਨੇ ਸਾਲ ਤੋਂ ਮੇਲਾ ਮਨਾ ਰਹੇ?
ਗੁਰੂ ਰਾਮਦਾਸ ਜੀ ਸਟੇਜ ਤੇ ਮੱਥਾ
ਹਾਂਜੀ, ਇਹ ਇਲਾਕਾ ਕਿਹੜਾ ਜੇ ਹੈਗਾ?
ਇਹ ਇਲਾਕਾ ਗੋਲਵੜ।
ਤੇ ਰੋਡ ਕਿਹੜਾ?
ਹਾਂਜੀ।
ਇਲਾਕਾ ਕਿਹੜਾ ਬਾਊ?
ਗੋਲਵੜ।
ਗੋਲਵੜ। ਤੇ ਕਿਹੜੇ ਬਾਬਾ ਜੀ ਦਾ ਮੇਲਾ ਮਨਾ ਰਹੇ?
ਬਾਬਾ ਸ਼ਰਾ ਸਿੰਘ ਜੀ ਦਾ ਮੇਲਾ ਜੀ।
ਕਿੰਨੇ ਸਾਲ ਤੋਂ ਮਨਾ ਰਹੇ?
ਇਹ ਬਾਬਾ ਟਾਈਮ ਹੋ ਗਿਆ।
ਕਾਫੀ ਲੰਬੇ ਸਮੇਂ ਤੋਂ ਮਨਾ ਰਹੇ ਹੋ। ਤੁਹਾਨੂੰ ਜੋ ਉੱਥੇ ਸੰਗਤਾਂ ਦਾ ਇਕੱਠ ਪਹੁੰਚਿਆ, ਕਿੱਦਾਂ ਲੱਗ ਰਿਹਾ?
ਵਧੀਆ ਲੱਗਣ ਡਿਆ ਵਾ, ਹਰ ਸਾਲ ਮੇਲਾ ਮਨਾਈਦਾ, ਵਧੀਆ ਮਨਾਈਦਾ ਵਾ।
ਹੁਣ ਲੰਗਰ ਕੀ, ਹੁਣ ਸੇਵਾ ਕੀ ਲਾਈ ਹੈ?
ਇਹ ਸੇਵਾ ਲਾਈ ਆਪਾਂ ਠੰਡਿਆਂ ਦੀ, ਆਪਾਂ ਪਹਿਲੀ ਲੰਗਰ ਲਾਇਆ ਵਾ, ਗਾਂਹ ਲੰਗਰ ਚੱਲਦੇ ਰਹਿਣਗੇ ਹੁਣ। ਤੇ ਹੁਣ ਇਦਾਂ ਹੀ ਆਪਾਂ ਲੰਗਰ ਲਾਵਾਂਗੇ ਹੁਣ।
ਅੱਜ ਦੇ ਜੋ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਪਾਂ ਅੱਜ ਦੇ ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਬੁਰੀ ਸੰਗਤ ਤੋਂ ਬਚੋ ਤੇ ਚੰਗੀ ਸੰਗਤ ਨਾਲ ਜਾਓ, ਲੰਗਰ ਲੂੰਗਰ ਲਾਓ ਤੇ ਵਧੀਆ ਬਣੋ, ਘਰ ਪਰਿਵਾਰ ਸੁੱਖ ਰੱਖੋ।
ਜੋ ਹੜ੍ਹ ਆਏ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹੜ੍ਹਾਂ ਬਾਰੇ ਬਾਬਾ ਜੀ ਕੀ ਦੱਸੀਏ, ਲੋਕਾਂ ਦੇ ਜ਼ਮੀਨਾਂ ਖਰਾਬ ਹੋ ਗਈਆਂ, ਫਸਲਾਂ ਖਰਾਬ ਹੋ ਗਈਆਂ ਵਾ, ਲੋਕਾਂ ਦੇ ਘਰ ਡੁੱਬ ਗਏ ਆ।
ਹੁਣ ਸਰਕਾਰ ਕੋਲ ਕੀ ਮੰਗ ਰੱਖਣਾ ਚਾਹੁੰਦੇ ਹੋ?
ਸਰਕਾਰ ਕੋਲ ਕੀ ਮੰਗ ਆ, ਸਰਕਾਰ ਨੇ ਕੋਈ ਕਰਨਾ ਨਹੀਂ ਆ।
ਭਾਜੀ ਆਓ ਤੁਸੀਂ।
ਬੋਲੇ।
ਹਾਂਜੀ ਭਾਈ।
ਨਿਵਾਸੀ ਆ ਪਿੰਡ ਗੋਲਵੜ ਦੇ ਸਾਰੇ ਨੌਜਵਾਨ ਸਭਾ ਵਾ।
ਜੋ ਉੱਥੇ ਬਾਬਾ ਜੀ ਦਾ ਮੇਲਾ ਮਾਰਿਆ ਬਾਬਾ ਈਸ਼ਰ ਸਿੰਘ ਦਾ, ਤੁਹਾਨੂੰ ਕਿੱਦਾਂ ਲੱਗ ਰਿਹਾ?
ਇਹ ਅੱਜ ਜਿਹੜਾ ਸਥਾਨ ਬਾਬਾ ਈਸ਼ਰਾ ਸਿੰਘ ਦਾ, ਇਹਦੇ ਵਿੱਚ ਅੱਜ ਸਾਰੇ ਪਿੰਡ ਦੇ ਨੌਜਵਾਨਾਂ ਨੇ ਠੰਡਿਆਂ ਦੀ ਸੇਵਾ, ਜਲੇਬਾਂ ਦੀ ਸੇਵਾ ਤੇ ਹੋਰ ਵੀ ਸਾਰੇ ਜਿੰਨੇ ਇੱਥੋਂ ਦੇ ਨੌਜਵਾਨ ਆ, ਸਾਰੇ ਵੱਧ ਚੜ੍ਹ ਕੇ ਮਹਾਰਾਜ ਜੀ ਦੀ ਸੇਵਾ ਕਰਦੇ। ਬਾਬਾ ਈਸ਼ਰਾ ਦਾ ਸਥਾਨ ਪਿੰਡ ਗੋਲਵੜ।
ਵਾਹਿਗੁਰੂ ਜੀ ਕਾ ਖਾਲਸਾ।
ਸਤਿਗੁਰ ਸਤਬਾਣੀ ਜਿਤ ਧਾਕੇ ਕੋ ਭਾਗ ਸੋ। ਇਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ। ਉੱਥੇ ਅੱਜ ਵੀ ਗੋਰਿਆਂ ਦੇ ਕੋਲ ਦੀ ਪੜਾਈ ਸਮੇਂ ਆਮ ਕਾਰ ਸੇਵਾ ਦਾ ਮਹੱਤਵ, ਇਹ ਕਾਰ ਸੇਵਾ ਦੀ ਮਹੱਤਤਾ ਇੰਨੀ ਵੱਡੀ ਹੈ।
ਘੋੜਾ ਪਤੀ ਲੈ ਕੇ ਇੱਥੇ ਆਈ ਸੀ ਜੀ ਸੰਗਤੇ, ਘੋੜਾ ਪਤੀ ਲੈ ਕੇ ਇੱਥੇ ਆਈ ਸੀ।
ਜਥੇਦਾਰ ਜਰਨੈਲ ਸਿੰਘ ਜਿਹੜੇ ਇੱਥੇ ਜੁੜੇ ਹੋਏ ਨੇ।